ਫਗਵਾੜਾ ਦੇ ਨਜ਼ਦੀਕੀ ਪਿੰਡ ਜਮਾਲਪੁਰ ਵਿਖੇ ਦੋ ਧਿਰਾਂ ਵਿੱਚ ਜ਼ਮੀਨ ਦੇ ਰੌਲੇ ਨੂੰ ਲੈ ਕੇ ਤੇਜ਼ਧਾਰ ਹਥਿਆਰਾਂ ਨਾਲ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਦੋਨਾਂ ਧਿਰਾਂ ਦੇ ਵਿਅਕਤੀ ਜ਼ਖਮੀ ਹੋ ਗਏ। ਜ਼ਖਮੀਆਂ ਦੀ ਪਛਾਣ ਗਿਆਨਚੰਦ ਅਤੇ ਦੂਜੇ ਧਿਰ ਦੇ ਜ਼ਖਮੀ ਦਾ ਨਾਮ ਵਿੱਕੀ ਹੈ। ਦੋਨੋਂ ਹੀ ਵਾਸੀ ਪਿੰਡ ਜਮਾਲਪੁਰ ਦੇ ਰਹਿਣ ਵਾਲੇ ਸਨ। ਉੱਥੇ ਹੀ ਗੱਲਬਾਤ ਕਰਦਿਆਂ ਗਿਆਨਚੰਦ ਨੇ ਦੱਸਿਆ ਕਿ ਸਾਡਾ ਜ਼ਮੀਨ ਦੇ ਬਿਆਨੇ ਦਾ ਰੌਲਾ ਸੀ। ਉਹਨਾਂ ਕਿਹਾ ਕਿ ਸਾਡੇ ਪਿੰਡ ਦਾ ਵਾਸੀ ਵਿੱਕੀ ਰਜਿਸਟਰੀ ਕਰਵਾਉਣ ਟਾਈਮ ਤੇ ਨਹੀਂ ਆਇਆ, ਕਿਉਂਕਿ ਉਹ ਮੇਰੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਉਹਨਾਂ ਦੱਸਿਆ ਕਿ ਮੈਂ ਆਪਣੀ ਦੁਕਾਨ ਬੰਦ ਕਰਕੇ ਆਪਣੇ ਘਰ ਰੋਟੀ ਖਾਣ ਗਿਆ ਸੀ। ਜਦ ਮੈਂ ਰੋਟੀ ਖਾ ਕੇ ਵਾਪਸ ਆਇਆ ਤਾਂ ਉਹ ਮੇਰੀ ਦੁਕਾਨ ਦੀ ਭੰਨਤੋੜ ਕਰ ਰਹੇ ਸਨ। ਉਹਨਾਂ ਕਿਹਾ ਕਿ ਜਿੱਦਾਂ ਹੀ ਮੈਂ ਆਪਣੀ ਗੱਡੀ ਚੋਂ ਬਾਹਰ ਨਿਕਲਿਆ ਤਾਂ ਉਹਨਾਂ ਨੇ ਮੇਰੇ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ।
ਆਪਣਾ ਪਲਾਟ ਦਾ ਰੌਲਾ ਸੀਗਾ, 2 ਸਾਲ ਦੇ ਪਹਿਲਾਂ ਦਾ ਬਿਆਨਾ ਸੀਗਾ ਜੀ। ਬਿਆਨੇ ਦੇ ਆਧਾਰ ਤੇ ਆਪਣਾ ਪਲਾਟ ਸੀਗਾ ਜੀ।
ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਜੀ। ਚਾਚਾ ਜੀ ਮੇਰੇ ਰੋਟੀ ਖਾਣ ਗਏ ਸੀਗੇ ਘਰੋਂ, ਗੱਲੇ ਨੂੰ ਲੋਕ ਲਾਇਆ ਸੀਗਾ।
ਹੂੰ।
ਚਾਚਾ ਜੀ ਮੇਰੇ ਰੋਟੀ ਖਾਣ ਗਏ ਸੀਗੇ, ਠੀਕ ਹੈ।
ਹੂੰ।
ਰੋਟੀ ਖਾ ਕੇ ਘਰੋਂ ਜਿੱਦਾਂ ਵਾਪਸ ਆਏ ਨਾ, ਉਹ ਪਹਿਲਾਂ ਹੀ ਸੀਗਾ, ਦੁਕਾਨ ਤੋਂ ਪਹਿਲਾਂ ਹੀ ਮਤਲਬ ਤੋੜ ਭੰਨ ਕਰਕੇ ਰੱਖੀ ਸੀਗੀ ਉਹਨਾਂ ਨੇ।
ਹੂੰ। ਹੂੰ।
ਤੋੜ ਭੰਨ ਉਹਨਾਂ ਨੇ ਜਿੱਦਾਂ ਕੀਤੀ, ਜਿੱਦਾਂ ਮੇਰੇ ਚਾਚਾ ਜੀ ਆ ਕੇ ਗੱਡੀ 'ਚੋਂ ਉਤਰੇ ਆ, ਉਹ ਚਾਚੇ ਦੇ ਮੇਰੇ ਤੇ ਹਮਲਾ ਕਰਨ ਲੱਗ ਪਏ।
ਕਿਹਨਾਂ ਨੇ ਹਮਲਾ ਕੀਤਾ ਜੀ?
ਇਹਨਾਂ ਨੇ ਜੀ Vicky son of Jagiram, Ricky son of Jagiram, Ravi son of Mir, Sunny son of Mir, Gurmukh son of Majha.
ਹੂੰ। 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 ਕੀ ਕਾਰਨ ਕੀ ਝਗੜੇ ਦਾ ਹੈ ਬਾਈ ਮੇਨ?
ਕਾਰਨ ਬਸ ਇਹੀ ਆਪਣੇ ਪਲਾਟ ਦਾ ਰੌਲਾ ਹੈ ਜੀ।
ਅੱਛਾ।
ਅੱਜ ਅਚਾਨਕ ਮੈਂ ਪਹਿਲਾਂ ਬੈਠਾ ਸੀ, ਚਲੋ ਮੈਂ ਘਰ ਗਿਆ, ਮੈਂ ਕਿਹਾ ਚੱਲ ਮੈਂ ਰੋਟੀ ਖਾ ਆਵਾਂ, ਠੀਕ ਹੈ।
ਜੀ।
ਅਤੇ ਮੈਂ ਇੱਦਾਂ ਹੀ ਗੱਲੇ ਨੂੰ ਲੋਕ ਲਾਇਆ ਅਤੇ ਮੈਂ ਘਰ ਗਿਆ।
ਹੂੰ।
ਘਰ ਮੈਂ ਰੋਟੀਆਂ ਦੋ ਖਾਧੀਆਂ, ਖਾ ਕੇ ਮੈਂ ਗੱਡੀ ਚੱਕੀ, ਜਦੋਂ ਵਾਪਸ ਆਇਆ ਨਾ ਅਤੇ ਇਹ ਪਿੱਛੇ ਲੱਗੇ ਹੋਏ ਸੀ ਜਿੱਦਾਂ ਮੇਰੇ ਉਹ ਕੈਮਰੇ ਕੁਮਰੇ ਤੋੜਨ।
ਜੀ। ਜੀ। ਠੀਕ ਹੈ ਜੀ।
ਜਦੋਂ ਇਹ ਕੈਮਰੇ ਕੂਮਰੇ ਤੋੜਨ ਲੱਗੇ, ਮੈਂ ਜਿੱਦਾਂ ਗੱਡੀ 'ਚੋਂ ਉਤਰਿਆ ਆ, ਇਹਨਾਂ ਦੇ ਹੱਥ ਦੇ ਵਿੱਚ ਕਿਰਪਾਨਾਂ, ਡਾਟ, ਖੰਡੇ, ਇਹਨਾਂ ਨੇ ਸਾਰਿਆਂ ਨੇ ਮੇਰੇ 'ਤੇ ਹਮਲਾ ਬੋਲ।
ਉਹਨਾਂ ਵਿੱਚੋਂ ਸੀ ਕੀ ਟਾਈਮ ਪਿਆ ਸੀ, ਕੀ ਗੱਲ ਸੀ ਸਾਰੀ?
ਬਿਆਨਾ ਅੱਜ ਤੋਂ 2 ਸਾਲ ਤੋਂ ਉੱਪਰ ਹੋ ਗਏ ਆ।
ਹੂੰ।
2 ਸਾਲ ਦਾ ਬਿਆਨਾ ਸੀ, 3 ਮਹੀਨੇ ਬਿਆਨਾ ਲੰਘੇ ਨੂੰ ਹੋ ਗਏ ਆ।
ਹੂੰ। ਹੂੰ।
ਹੁਣ ਇਹਨਾਂ ਨੂੰ ਮੈਂ ਸੁਨੇਹੇ ਘੱਲਦਾ ਰਿਹਾ ਵੀ ਆ ਜਾਓ, ਰਜਿਸਟਰੀ ਕਰਾ ਲਓ, ਅਤੇ ਭਾਣੇ ਇਹ ਬੰਦੇ ਉੱਥੇ ਟਾਈਮ 'ਤੇ ਪਹੁੰਚੇ ਨਹੀਂ।
ਹੂੰ। ਹੂੰ।
ਮੁੜ ਕੇ ਬਿਆਨੇ ਦੇ ਵਿੱਚ ਹੀ ਸਾਡੀ ਜ਼ਮੀਨ ਨੂੰ ਕਬਜ਼ਾ ਕਰਨ ਨੂੰ ਫਿਰਦੇ ਸੀ।
ਹੂੰ।
ਵਾਰਦਾਤ ਕੀਤੀ ਆ, ਮਾਰ ਕੁੱਟ ਕੀਤੀ ਆ, ਸੜਕ ਦੇ ਉੱਪਰ ਲੰਮਾ ਪਾ ਪਾ ਮੈਨੂੰ ਕੁੱਟਿਆ, ਕਿਰਪਾਨਾਂ ਡਾਟਾਂ ਨਾਲ ਕੁੱਟਿਆ।
ਹੂੰ। ਹੂੰ।
ਬਸ ਮੈਨੂੰ ਇਹੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਉੱਥੇ ਜਦੋਂ ਦੂਜੇ ਧਿਰ ਦੇ ਜ਼ਖਮੀ ਵਿਅਕਤੀ ਵਿੱਕੀ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਮੇਰੀ ਜਮਾਲਪੁਰ ਬੱਸ ਸਟੈਂਡ ਵਿਖੇ ਇੱਕ ਦੁਕਾਨ ਹੈ। ਉਹ ਆਪਣੇ ਭਰਾ ਨਾਲ ਉੱਥੇ ਬੈਠਾ ਕੰਮ ਕਰ ਰਿਹਾ ਸੀ। ਉਹਨੇ ਦੱਸਿਆ ਕਿ ਮੈਂ ਇਹ ਦੁਕਾਨ ਗਿਆਨਚੰਦ ਕੋਲੋਂ 10 ਲੱਖ ਰੁਪਏ ਬਿਆਨਾ ਦੇ ਕੇ ਮੁੱਲ ਖਰੀਦੀ ਹੈ। ਉਹਨੇ ਕਿਹਾ ਕਿ ਕਰੀਬ 12:30 ਵਜੇ ਉਹ ਆਪਣੀ ਗੱਡੀ ਵਿੱਚ ਆਪਣੇ ਭਤੀਜੇ ਪਵਨ ਅਤੇ ਮੁੰਡੇ ਅੰਕੁਸ਼ ਅਤੇ ਹੋਰ 8-9 ਬੰਦਿਆਂ ਨਾਲ ਆਏ ਸਨ, ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਉਹਨੇ ਦੱਸਿਆ ਕਿ ਪਵਨ ਨੇ ਪਹਿਲਾਂ ਤੇ ਗਾਲੀ ਗਲੋਚ ਕੀਤੀ ਅਤੇ ਫਿਰ ਬੰਦੂਕ ਦੀ ਨੋਕ ਤੇ ਸਾਨੂੰ ਧਮਕੀ ਵੀ ਦਿੱਤੀ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਰ, ਮਾਮਲਾ ਇੱਦਾਂ, ਮੇਰੀ ਦੁਕਾਨ ਹੈ ਚਚਰਾੜੀ ਵਿੱਚ, ਜਮਾਲਪੁਰ ਦੇ ਅੱਡੇ ਦੇ ਵਿੱਚ ਪੈਂਦੀ ਹੈ ਜੀ।
ਅਤੇ ਉੱਥੇ ਅਸੀਂ ਦੋਨੇ ਭਰਾ ਦੁਕਾਨ 'ਤੇ ਬੈਠੇ ਸੀਗੇ। ਇੱਕ ਗਿਆਨ ਚੰਦ ਹੈ, ਜਿਹਦੇ ਕੋਲੋਂ ਮੈਂ ਉਹ ਦੁਕਾਨ ਮੁੱਲ ਖਰੀਦੀ ਹੈ, 10 ਲੱਖ ਰੁਪਈਆ ਉਹਨੂੰ ਬਿਆਨਾ ਦਿੱਤਾ ਹੋਇਆ ਹੈ। ਉਹ ਬੰਦੇ ਨੇ ਸਾਡੇ 'ਤੇ ਕੱਲ੍ਹ ਹਮਲਾ ਕੀਤਾ 12:30 ਵਜੇ ਦੇ ਕਰੀਬ। ਗੱਡੀ ਲੈ ਕੇ ਆਏ ਨੇ, ਨਾਲ ਉਹਦਾ ਭਤੀਜਾ ਸੀ ਪਵਨ ਕੁਮਾਰ, ਇੱਕ ਉਹਦਾ ਮੁੰਡਾ ਸੀ ਆਕੁਸ਼। ਉਹਦੇ ਭਤੀਜੇ ਨੇ ਪਿਸਟਲ ਲੈ ਕੇ ਸਾਡੇ 'ਤੇ ਗਾਲੀ ਗਲੋਚ ਕੀਤੀ ਅਤੇ ਸਾਨੂੰ ਪਿਸਟਲ ਦਿਖਾ ਕੇ ਧਮਕੀਆਂ ਦਿੰਦਾ ਸੀਗਾ ਅਤੇ ਮੁੰਡੇ ਆਏ ਆ, ਸਾਡੇ 'ਤੇ ਹਮਲਾ ਕੀਤਾ ਉਹਨਾਂ ਨੇ। ਨਾਲ ਉਹਦੇ ਮੁੰਡੇ ਹੋਰ ਵੀ ਸੀਗੇ, 8-9 ਜਣੇ ਸੀਗੇ ਜੀ ਉਹ, ਅਤੇ ਸਾਡੇ ਸੱਟਾਂ ਮਾਰੀਆਂ ਜੀ। ਉਹ ਇੱਕ ਮੇਰਾ ਭਰਾ ਆ ਰਵੀ, ਉਹ ਵੀ ਨਾਲ ਸੀਗਾ ਜੀ। ਉਹਨਾਂ ਨੇ ਸੱਟਾਂ ਚੋਟਾਂ ਮਾਰੀਆਂ, ਅਸੀਂ ਭੱਜ ਕੇ ਜਾਨ ਬਚਾਈ ਹੈ ਜੀ ਉੱਥੋਂ। ਸਾਡੇ ਦੁਕਾਨ 'ਤੇ ਬਹੁਤ ਉਹਨਾਂ ਨੇ ਤੋੜ ਭੰਨ ਕੀਤੀ ਹੈ ਜੀ।
ਪਰ ਉਹ ਤੁਹਾਡੇ ਤੇ ਦੋਸ਼ ਲਗਾ ਰਿਹਾ ਕਿ ਉਹਨਾਂ ਨੇ ਆ ਕੇ ਹਮਲਾ ਕੀਤਾ ਹੋਇਆ, ਵੀ ਉਹ ਗੱਡੀ ਤੇ ਉਤਰੇ ਅਤੇ ਤੁਹਾਡੇ ਵੱਲੋਂ ਹਮਲਾ ਕੀਤਾ ਗਿਆ। ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਗੱਡੀ ਸਾਡੀ ਸਰ ਕੋਈ ਨਹੀਂ ਉੱਥੇ ਹੈਗੀ, ਸਾਡੀ ਆਪਣੀ ਦੁਕਾਨ ਆ ਉਹ, ਵਿੱਕੀ ਨਾਂ ਦੀ ਦੁਕਾਨ ਹੈ ਮੇਰੀ ਉਹ, ਆਂਢ ਗੁਆਂਢ ਤੁਸੀਂ ਪਤਾ ਕਰ ਸਕਦੇ ਹੋ। ਅਸੀਂ ਉੱਥੇ ਦੁਕਾਨ 'ਤੇ ਬੈਠੇ ਹਾਂ ਜੀ, ਉਹ ਬੰਦੇ ਆਏ ਆ ਜੀ, ਉਹਨਾਂ ਦੀ ਗੱਡੀ ਉੱਥੇ ਖੜ੍ਹੀ ਆ। ਉਹਨਾਂ ਨੂੰ ਸਾਡੇ 'ਤੇ ਆ ਕੇ ਹਮਲਾ ਕੀਤਾ, ਕੈਮਰੇ DVR ਲਾ ਕੇ ਸਭ ਕੁਛ ਲੈ ਗਿਆ ਜੀ ਉਹ।
ਤੇ ਜ਼ਮੀਨ ਦਾ ਰੌਲਾ, ਉਹ ਵੀ ਕਹਿ ਰਿਹਾ ਕਿ ਕੈਮਰੇ ਤੋੜੇ ਹੋਏ ਆ।
ਨਹੀਂ ਜੀ, ਜ਼ਮੀਨ ਕੈਮਰੇ ਸਾਡੇ ਲੱਗੇ ਹੋਏ।
ਜ਼ਮੀਨ ਕਿਹਦੀ ਹੈ ਜੀ ਉਹ?
ਜ਼ਮੀਨ ਗਿਆਨ ਚੰਦ ਕੋਲ ਮੈਂ ਲਈ ਹੈ ਜੀ, 10 ਲੱਖ ਬਿਆਨਾ ਲੱਗਾ ਆ।
ਹਾਂ।
2 ਸਾਲ ਤੋਂ ਮੈਂ ਉੱਥੇ ਦੁਕਾਨ ਕਰਦਾ ਪਿਆ ਜੀ।
ਅਤੇ
ਪਰ ਉਹ ਆਰੋਪ ਲਗਾ ਰਹੇ ਆ ਕਿ ਤੁਸੀਂ ਰਜਿਸਟਰੀ ਨਹੀਂ ਕਰਵਾ ਰਹੇ ਆ।
ਨਹੀਂ, ਰਜਿਸਟਰੀ ਅਸੀਂ ਕਰਾ ਰਹੇ ਸੀ, ਬੰਦਾ ਰਜਿਸਟਰੀ ਕਰਾਉਣ ਪਹੁੰਚਿਆ ਨਹੀਂ। ਸਾਡੀ ਕੋਰਟ ਵਿੱਚ ਫੀਸ ਵੀ ਜਮ੍ਹਾਂ ਹੋ ਗਈ ਆ, ਠੀਕ ਹੈ ਜੀ। ਕੋਰਟ ਦੇ ਵਿੱਚ ਅਸੀਂ ਪੈਸੇ ਵੀ ਜਮ੍ਹਾਂ ਕਰਾ ਦਿੱਤੇ ਨੇ। ਸਾਡੀ ਕੋਰਟ ਵਿੱਚ ਰਜਿਸਟਰੀ ਹੋਈ ਨਹੀਂ, ਬੰਦਾ ਸਾਨੂੰ ਕਰਾ ਕੇ ਨਹੀਂ ਦਿੰਦਾ ਹੈਗਾ। SHO sir ਨੂੰ ਵੀ ਦਰਖਾਸਤ ਦਿੱਤੀ ਸੀ ਵੀ ਸਾਡੇ 'ਤੇ ਸਾਡਾ ਨਿਬੇੜੋ, ਇਹਨਾਂ ਨਾਲ ਸਾਡੇ ਆ ਕੇ ਰੌਲਾ ਰੱਪਾ ਸਾਡੀ ਦੁਕਾਨ 'ਤੇ ਪਾਉਂਦੇ ਆ ਜੀ, ਗਾਲੀ ਗਲੋਚ ਕਰਕੇ ਆਉਂਦੇ ਜਾਂਦੇ ਲੰਘਦੇ ਆ ਜੀ।